ਹਾਂਜੀ ਮਿੱਤਰੋ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਭੱਲੇ। ਭੱਲੇ ਬਣਾਉਣ ਲਈ ਆਪਾਂ ਨੂੰ ਚਾਹੀਦੀ ਹੋਊਗੀ ਵਾਈਟ ਦਾਲ। ਵਾਈਟ ਦਾਲ ਨੂੰ ਚੰਗੀ ਤਰ੍ਹਾਂ ਤੁਸੀਂ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਨ ਤੋਂ ਬਾਅਦ ਇਹਦੇ ਵਿੱਚ ਕੁਝ ਕੁ ਚੀਜ਼ਾਂ ਐਡ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਆਪਣੀ ਚਟਨੀ ਨੂੰ ਗਰਮ ਪਾਣੀ ਦੇ ਵਿੱਚ ਡਿਪ ਕਰਕੇ ਰੱਖ ਦੇਣਾ। ਫਿਰ ਆਪਾਂ ਇਹਦੇ ਵਿੱਚ ਐਡ ਕਰਨਾ ਜੀਰਾ। ਜੀਰਾ ਐਡ ਕਰਨ ਤੋਂ ਬਾਅਦ ਇਹਦੇ ਵਿੱਚ ਐਡ ਕਰਨਾ ਜੀ ਕਾਲੀ ਮਿਰਚ, ਨਮਕ, ਚਿਲੀ ਫਲੇਕਸ। ਫਿਰ ਆਪਾਂ ਇਹਨੂੰ 5 ਮਿੰਟ ਲਈ ਕਲੌਕਵਾਈਜ਼ ਡਾਇਰੈਕਸ਼ਨ ਦੇ ਵਿੱਚ ਨਾਨ ਸਟਾਪ ਬਿਨਾਂ ਰੁਕੇ ਮਿਕਸ ਕਰਾਂਗੇ। ਬਿਨਾਂ ਰੁਕੇ ਮਿਕਸ ਕਰਨ ਦਾ ਕਾਰਨ ਇਹੀ ਹੈ ਕਿਉਂਕਿ ਆਪਾਂ ਇਹਦੇ ਵਿੱਚ ਫਲਫੀਨੈਸ ਲੈ ਕੇ ਆਉਣੀ ਆ। ਫਲਫੀਨੈਸ ਜੇ ਆਪਣੇ ਬੈਟਰ ਦੇ ਵਿੱਚ ਆਊਗੀ ਤਾਂ ਆਪਣੇ ਭੱਲੇ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਣਗੇ। ਫਿਰ ਆਪਾਂ ਫਰਾਈ ਕਰਨ ਤੋਂ ਪਹਿਲਾਂ ਪਹਿਲਾਂ ਇਹਨੂੰ ਪਾਣੀ ਦੇ ਵਿੱਚ ਪਾ ਕੇ ਚੈੱਕ ਕਰ ਲੈਣਾ ਬੈਟਰ ਨੂੰ। ਜੇ ਤੁਹਾਡਾ ਬੈਟਰ ਤਰਦਾ ਹੋਇਆ, ਪਾਣੀ ਦੇ ਉੱਪਰ ਤੈਰਦਾ ਹੋਇਆ, ਫਿਰ ਤੁਹਾਡਾ ਬੈਟਰ ਫਰਾਈ ਕਰਨ ਲਈ ਰੈਡੀ ਆ। ਫਿਰ ਤੁਸੀਂ ਇੱਕ ਇੱਕ ਕਰਕੇ ਭੱਲੇ ਫਰਾਈ ਕਰਨੇ ਸ਼ੁਰੂ ਕਰ ਦੇਣੇ ਆ ਜੀ। ਭੱਲੇ ਵੱਡੇ ਵੱਡੇ ਬਣਾਉਣੇ ਆ ਤਾਂ ਕਿ ਪਾਣੀ ਦੇ ਵਿੱਚ ਫੁੱਲ ਕੇ ਥੋੜ੍ਹੇ ਹੋਰ ਜ਼ਿਆਦਾ ਵੱਡੇ ਹੋ ਜਾਣ ਅਤੇ ਖਾਣ 'ਚ ਬਹੁਤ ਹੀ ਜ਼ਿਆਦਾ ਮਜ਼ਾ ਆਉਂਦਾ ਜੀ। ਠੀਕ ਆ ਜੀ। ਫਿਰ ਦੂਜੇ ਪਾਸੇ ਆਪਣੇ ਆਲੂ ਵੀ ਰੈਡੀ ਹੋ ਰਹੇ ਆ, ਚਟਨੀ ਵੀ ਰੈਡੀ ਹੋ ਰਹੀ ਹੈ ਗ੍ਰੀਨ। ਫਿਰ ਆਪਣੀ ਮਿੱਠੀ ਚਟਨੀ ਵੱਲ ਵੀ ਨਿਗਾਹ ਮਾਰ ਲੈਣੀ ਹੈ ਜੀ। ਠੀਕ ਆ ਜੀ। ਇਹਦੇ ਆਪਾਂ ਪਲਪ ਸਾਰੇ ਕੱਢ ਲੈਣੇ ਆ ਅਤੇ ਫਿਰ ਆਪਾਂ ਗੈਸ ਦੀ ਫਲੇਮ ਸਲੋ ਕਰਕੇ ਅਤੇ ਬਾਕੀ ਸਾਰੇ ਭੱਲੇ ਵੀ ਇੱਕ ਵਾਰੀ ਰੈਡੀ ਕਰ ਲੈਣੇ ਆ। ਫਿਰ ਆਪਾਂ ਮਿੱਠੀ ਆਪਣੀ ਦਹੀਂ ਵੀ ਤਿਆਰ ਕਰ ਲੈਣੀ ਆ, ਖੰਡ ਪਾ ਕੇ, ਥੋੜ੍ਹਾ ਜਿਹਾ ਨਮਕ ਪਾ ਕੇ। ਫਿਰ ਆਪਣਾ ਮਿੱਠੀ ਚਟਨੀ ਵੀ ਰੈਡੀ ਕਰ ਲੈਣੀ ਆ। ਇਹਦੇ ਵਿੱਚ ਥੋੜ੍ਹੀ ਨਮਕ ਪਾਉਣੀ ਆ, ਥੋੜ੍ਹੀ ਮਿਰਚੀ ਪਾਉਣੀ ਆ। ਫਿਰ ਆਪਾਂ ਗੁੜ ਐਡ ਕਰ ਦੇਣਾ, ਫਿਰ ਇਹਨੂੰ ਪਕਾਉਣ ਲਈ ਰੱਖ ਦੇਣਾ। ਫਿਰ ਆਪਾਂ ਆਪਣੇ ਭੱਲਿਆਂ ਦੀ ਡਰੈਸਿੰਗ ਕਰਨੀ ਹੈ ਜੀ, ਭੱਲਿਆਂ ਦੀ ਪਲੇਟਿੰਗ ਕਰਨੀ ਆ। ਪਲੇਟਿੰਗ ਕਰਨ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦੇ ਹੋਣਗੇ ਭੱਲੇ। ਭੱਲੇ ਸਕਵੀਜ਼ ਕਰ ਲਿਓ, ਇਹਦਾ ਪਾਣੀ ਸਾਰਾ ਕੱਢ ਲਿਓ, ਪਾਣੀ ਜਮ੍ਹਾਂ ਨਹੀਂ ਹੋਣਾ ਚਾਹੀਦਾ। ਫਿਰ ਇਹਦੇ ਉੱਤੇ ਆਪਾਂ ਪਾਉਣੇ ਆ ਜੀ ਥੋੜ੍ਹੇ ਜਿਹੇ ਆਲੂ। ਫਿਰ ਆਪਾਂ ਇਹਦੇ ਉੱਤੇ ਪਾਵਾਂਗੇ ਥੋੜ੍ਹੇ ਜਿਹੇ ਪਿਆਜ਼। ਫਿਰ ਆਪਾਂ ਇਹਦੇ ਉੱਤੇ ਪਾਵਾਂਗੇ ਆਪਣਾ ਜਿਹੜਾ ਆਪਾਂ ਮਸਾਲਾ ਤਿਆਰ ਕੀਤਾ ਸੀਗਾ, ਉਹ ਪਾਵਾਂਗੇ ਥੋੜ੍ਹਾ ਜਿਹਾ। ਮਸਾਲਾ ਪਾਉਣ ਤੋਂ ਬਾਅਦ ਆਪਾਂ ਇਹਦੇ ਉੱਤੇ ਭੋਰ ਦੇਣੀਆਂ ਸਾਰੀਆਂ, ਤੋੜ ਦੇਣੀਆਂ, ਚੂਰੋ ਚੂਰ ਕਰ ਦੇਣੀਆਂ ਆਪਣੀਆਂ ਪਾਪੜੀਆਂ। ਪਾਪੜੀਆਂ ਪਾਉਣ ਤੋਂ ਬਾਅਦ ਆਪਾਂ ਇਹਦੇ ਉੱਤੇ ਪਾਉਣੀ ਆ ਜੀ ਆਪਣੀ ਮਿੱਠੀ ਦਹੀਂ, ਜਿਹੜੀ ਕਿ ਆਪਾਂ ਤਿਆਰ ਕੀਤੀ ਸੀਗੀ। ਮਿੱਠੀ ਦਹੀਂ ਦੇ ਵਿੱਚ ਆਪਾਂ ਥੋੜ੍ਹੀ ਚੀਨੀ ਪਾਈ ਸੀਗੀ ਪੀਸੀ ਹੋਈ, ਥੋੜ੍ਹਾ ਜਿਹਾ ਨਮਕ ਪਾਇਆ ਸੀ, ਖੱਟ ਮਿੱਠੀ ਜਿਹੀ ਬਣਾ ਲਈ ਸੀ, ਕਿਉਂਕਿ ਰੈਸਟੋਰੈਂਟਸ ਦੇ ਵਿੱਚ ਹਮੇਸ਼ਾ ਮਿੱਠੀ ਦਹੀਂ ਹੀ ਯੂਜ਼ ਹੁੰਦੀ ਆ। ਠੀਕ ਆ ਜੀ। ਤੁਸੀਂ ਮਿੱਠੀ ਦਹੀਂ ਰੈਡੀ ਕਰ ਲੈਣੀ ਆ। ਠੀਕ ਆ ਜੀ। ਉਸ ਤੋਂ ਬਾਅਦ ਇਹਦੇ ਉੱਤੇ ਥੋੜ੍ਹਾ ਜਿਹਾ ਲੋੜ ਅਨੁਸਾਰ ਭੁਜੀਆ ਸਪ੍ਰਿੰਕਲ ਕਰ ਲੈਣਾ। ਫਿਰ ਤੁਸੀਂ ਇਹਦੇ ਉੱਤੇ ਥੋੜ੍ਹੀ ਜਿਹੀ ਆਪਣੀ ਇਮਲੀ ਦੀ ਚਟਨੀ ਪਾ ਲੈਣੀ ਹੈ ਜੀ। ਫਿਰ ਲੋੜ ਅਨੁਸਾਰ ਜੇ ਤੁਹਾਨੂੰ ਲੋੜ ਹੋਈ ਤਾਂ ਥੋੜ੍ਹਾ ਜਿਹਾ ਭੁਜੀਆ ਹੋਰ ਪਾ ਲਿਓ ਅਤੇ ਆਰਾਮ ਨਾਲ ਇਹਨੂੰ ਸਰਵ ਕਰਕੇ ਖਾਇਓ ਅਤੇ ਆਪਦੇ ਭਰਾ ਨੂੰ ਯਾਦ ਕਰਿਓ। Thank you.